ਇਹ ਪਰੌਠੇ ਆ ਰਚਾਰ ਮੈਂ ਸੰਸੂਰ ਨੂੰ ਲੈ ਕੇ ਜਾ ਰਹੀ ਸੀ ਰਾਤੇ ਦੀ ਰੋਟੀ ਖਾਣੀ ਸੀ ਲੈ ਕੇ ਇਹਨੂੰ ਪੂਤਰਾ ਇੱਥੇ ਰੈਸਟ ਕਰ ਲਿਆ ਇਸ ਕਰਕੇ ਗੋਭੀ ਦੇ ਅ ਅਚਾਰ ਗਾਜਰਾ ਤੇ ਗੋਭੀ ਦਾ ਆਚਾਰ ਤੇ ਨਾਲ ਪਰੌਠੇ ਦਾ ਆਨੰਦ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਗੱਲ ਨਹੀਂ ਹੋਸਟ ਰੈਸਟ ਇਹਨਾਂ ਨੇ ਕੀਤਾ ਹੋਇਆ ਇਹਦਾ ਮੇਰੇ ਮਨ ਤੇ ਕੋਈ ਵਜ੍ਹਾ ਨਹੀਂ ਹੈ। ਇਹ ਆਪਾਂ ਨੇ ਸੰਗਠਨ ਦੇ ਨਾਲ ਰੱਖਣਾ ਹੈ। ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਡੀਲ ਨੂੰ ਦਬਾਇਆ ਜਾ ਰਿਹਾ ਹੈ। ਇਹ ਅਸੀਂ ਚੱਲਣ ਨਹੀਂ ਦੇਣਾ। ਸਾਡਾ ਕਿਹਾ ਕਿੰਨੀ ਕੀ ਦੇਰ ਰੋਕ ਲੈਣਗੇ। ਆਹ ਕੰਬਲੀ ਆ ਬੜੀ ਮੋਢੇ ਬਰਹਦੀ ਹੈ। ਤੇ ਅਚਾਰ ਅਰ ਪਰੌਂਦੇ ਗੱਡੀ ਵਿੱਚ ਰਹਿੰਦੇ ਫਿਕਰੇ ਕੋਈ ਨਹੀਂ ਐ ਜਿੱਧਰ ਨੂੰ ਜਾਣਾ ਆਪਾਂ ਰੋਜ਼ ਤੁਰਪੇ ਕਰਨਾ ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ ਐ ਤਾਂ ਖਾਣ ਵਾਲੇ ਅਚਾਰ ਆ ਯਾਰ ਹੈਜ਼ੀਕੇਟਰ ਰੋਜ਼ ਉੱਤੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਐ ਮੈਂ ਨਾ दारू ਪੀਦੀ ਐ ਕਦੇ ਨਾ ਕੋਈ ਨਸ਼ਾ ਕਰੀਦਾ ਜਿੱਥੇ ਥਾਣੇ 'ਚ ਪਠਾਨਾਂ ਦੇ ਥਾਣੇ ਦੇ ਜੇੜੇ 'ਚ ਬਿਠਾਣਗੇ ਜੇੜੇ ਦੇ ਵਿੱਚ ਫਿਕਰੇ ਕੋਈ ਨਹੀਂ ਨਾ ਚਿੰਤਾ ਦਾ